ਮੇਰੀ ਵਾਈਫ ਨੇ ਨਾ ਘਰੋਂ ਚਲੇ ਗਈ ਆ ਉਹ ਸਵੇਰੇ। ਜਿਹੜੇ ਮੁੰਡੇ ਨਾਲ ਗਈ ਆ ਜੀ, ਉਹਦੇ ਮੁੰਡੇ ਦੀ ਗੱਡੀ ਦੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਆਈ ਆ। ਉਹਨਾਂ ਨੇ ਮੈਰਿਜ ਕੀਤੀ ਆ। ਹਾਂਜੀ, ਉਹ ਹੋਟਲ ਵਾਲੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਅਤੇ ਆਪਣਾ ਗੁਰਦੁਆਰੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਆਨੰਦ ਕਾਰਜ ਕੀਤੇ, ਆਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ। ਅਰੈਸਟ ਜਸਪ੍ਰੀਤ ਕੌਰ ਕੁੜੀ ਮੇਰੀ ਵਾਈਫ ਦੀ ਹੋਈ ਆ। ਮਾਮਲਾ ਵੀਰੇ ਮੈਰਿਜ ਦਾ ਵਾ। ਉਹਨਾਂ ਨੇ ਮੇਰੀ ਵਾਈਫ ਨੇ ਨਾ ਘਰੋਂ ਚਲੇ ਗਈ ਆ ਉਹ ਸਵੇਰੇ ਅਤੇ ਜਿਹੜੇ ਮੁੰਡੇ ਨਾਲ ਗਈ ਆ ਜੀ, ਉਹਦੇ ਮੁੰਡੇ ਦੀ ਗੱਡੀ ਦੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਆਈ ਆ ਅਤੇ ਨੰਬਰ ਜਿਹੜਾ ਵਾ ਉਹ ਦੁੱਗਰੀ ਰੋਡ 'ਤੇ ਬੋਲਦਾ ਪਿਆ ਵਾ। ਘਰੋਂ ਉਹ ਆਪਣਾ ਗਹਿਣੇ ਅਤੇ ਕੁਛ ਕੈਸ਼ ਨਾਲ ਲੈ ਕੇ ਚਲੀ ਗਈ। ਗੱਡੀ ਦੇ ਨੰਬਰ ਪਲੇਟ ਫੇਕ ਆ, ਉਹਦੇ ਨੰਬਰ ਪਲੇਟ ਦੇ ਆਪਣਾ RTA report ਮੰਗਵਾਉਣੀ ਚਾਹੀਦੀ ਇਹਨਾਂ ਨੂੰ ਵੀ। ਸਾਨੂੰ ਕਾਫੀ ਦਿਨ ਹੋ ਗਏ ਪਰਚਾ ਦਰਜ ਕਰਾਏ ਵੀ। ਅਤੇ ਉੱਥੋਂ ਆਪਣਾ ਇਹਨਾਂ ਨੇ ਮੈਰਿਜ ਕੀਤੀ ਆ, ਉੱਥੇ ਇਹਨਾਂ ਦੀ ਮੈਰਿਜ ਹੋਈ ਆ ਅਤੇ ਉਹਨਾਂ ਦੇ ਜਿਹੜੇ ਥੱਲੇ ਵਾਲੇ CCTV ਕੈਮਰੇ ਆ ਉਹ 7 ਤਰੀਕ ਦੇ ਬੰਦ ਆ, ਬਾਕੀ ਤਰੀਕ ਦੇ ਚੱਲਦੇ ਪਏ ਅਤੇ ਬਾਹਰ ਐਂਟਰੈਂਸ ਵਾਲਾ ਕੈਮਰਾ ਚੱਲਦਾ ਪਿਆ ਉਹਨਾਂ ਦਾ। ਅਤੇ ਵਿਆਹ ਹੋਇਆ ਜੀ ਇਹਨਾਂ ਦਾ 7 ਤਰੀਕ ਨੂੰ ਚੌਥੇ ਮਹੀਨੇ ਅਪ੍ਰੈਲ ਦੀ।
ਕੌਣ ਕੌਣ ਅਰੈਸਟ, ਕਿੰਨੇ ਅਰੈਸਟ ਹੋਏ ਜੀ?
ਅਰੈਸਟ ਜਸਪ੍ਰੀਤ ਕੌਰ ਕੁੜੀ ਮੇਰੀ ਵਾਈਫ ਦੀ ਹੋਈ ਹੈ।
ਮੁੰਡਾ ਫੜ ਕੇ?
ਮੁੰਡੇ ਦੀ ਅਰੈਸਟ ਨਹੀਂ ਪਈ, ਕਿੰਨੇ ਦਿਨ ਹੋ ਗਏ, ਉਹ ਮੁੰਡੇ ਦੀ ਅਰੈਸਟ ਨਹੀਂ ਪਾ ਰਹੇ। ਹਾਂਜੀ, ਉਹ ਹੋਟਲ ਵਾਲੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਅਤੇ ਆਪਣਾ ਗੁਰਦੁਆਰੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਆਨੰਦ ਕਾਰਜ ਕੀਤੇ, ਆਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ। ਇਹ ਮਿਲੀ ਭੁਗਤ ਦੇ ਨਾਲ ਹੋਇਆ ਉਹਦਾ ਜਿਹੜਾ। ਮੇਰੀ ਮੈਰਿਜ ਨੂੰ 12 ਸਾਲ ਹੋ ਗਏ ਵੀਰੇ, 11 ਸਾਲ ਦਾ ਮੇਰਾ ਬੱਚਾ ਹੈ। ਹਾਂਜੀ, ਉਹਨਾਂ ਦਾ ਪਰਿਵਾਰ ਵਿਆਹ ਦੇ ਵਿੱਚ 350 ਬੰਦਾ ਸ਼ਾਮਿਲ ਸੀ ਉਹਨਾਂ ਦੇ ਪਰਿਵਾਰ 'ਚ। ਉਹ ਉਹਨਾਂ ਨੂੰ ਪਤਾ ਸੀ ਜੀ, ਨਹੀਂ ਪਤਾ ਸੀ, ਇਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਹੈ। ਆਪਾਂ ਇਹੀ ਮੰਗ ਕਰਦੇ ਹਾਂ ਜੀ, ਉਹ ਪੈਲਸ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨਾਂ ਦੇ ਵਿਆਹ ਦੀ ਧਾਰਾ 494 ਤੇ ਗੱਡੀ ਦੀ ਫੇਕ ਦੀ 67 ਦੀ ਜੋ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਜੀ।
ਉਹਦੇ ਵਿੱਚ ਇਹ ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ 6/4/24 ਨੂੰ ਜਿਹੜਾ ਵਾ ਉਹਦੀ ਪਤਨੀ ਜਸਪ੍ਰੀਤ ਕੌਰ ਆਪਣੇ ਕਿਸੇ ਮਨੀ ਉਹਦਾ ਫਰੈਂਡ ਹੋਏਗਾ, ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਤੇ 2 ਲੱਖ ਰੁਪਈਆ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਈ ਸੀ, ਜਿਹਦੇ ਸੰਬੰਧੀ ਜਿਹੜਾ ਵਾ ਅਸੀਂ ਮੁਕੱਦਮਾ ਨੰਬਰ 34 ਮਿਤੀ 13/4/24 ਅੰਡਰ ਸੈਕਸ਼ਨ 380 34 IPC ਦਾ ਦਰਜ ਰਜਿਸਟਰ ਕਰ ਦਿੱਤਾ ਹੋਇਆ ਹੈ ਤੇ ਜਸਪ੍ਰੀਤ ਕੌਰ ਨੂੰ ਅਸੀਂ ਅਰੈਸਟ ਕਰ ਲਿਆ ਹੋਇਆ ਹੈ ਤੇ ਉਹਨਾਂ ਨੂੰ ਜੁਡੀਸ਼ੀਅਲ ਛੱਡ ਆਏ ਹਾਂ ਤੇ ਮਨੀ ਦੀ ਅਜੇ ਜਿਹੜੀ ਅਰੈਸਟ ਬਾਕੀ ਆ। ਅਜੇ ਮੈਰਿਜ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਬਣਦੀ ਕਾਰਵਾਈ ਕਰਾਂਗੇ ਤੇ ਜਦੋਂ ਦੋਸ਼ੀ ਮਨੀ ਫੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਨਾ ਹੈ।